ਇਹ ਇਹ ਗੁਰਮੀਤ ਸਿੰਘ ਨਾਮ ਦਾ ਇੱਕ ਬੜਾ ਨੋਟੋਰੀਅਸ ਸਮੱਗਲਰ ਹੈ ਜਿਨੇ ਨਾਰਕੋਮਨਿਨਾ ਐਲ ਗਾਟਨ ਮਨਿਨ ਵਾਲੇ ਸਾਰਾ ਨਜਾਇਜ਼ ਜਾਇਦਾਦ ਬਣਾਈ ਹੈ ਔਰ ਉਹਨੂੰ ਜਿਹੜੇ ਬਾਈ ਲॉज ਦੀ ਵੀ ਵਾਇੋਲੇਸ਼ਨ ਕੀਤੀ ਹੈ ਇਲਿਗੈਲਿਟੀ ਕਿਤੇ ਟਾਈਮ ਕਾਰਪੋਰੇਸ਼ਨ ਨੇ ਆਰਡਰ ਕੀਤੇ ਉਹਦੇ ਖਿਲਾਫ ਤਿੰਨ ਮੁਕਤਮੇ ਦਰਜ ਹੈ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਐਨਡੀਪੀਐਸ ਦਾ ਮੁਕਤਮਾ ਹੈ ਐਸਐਸਓਸੀ ਮੁਹੱਲੇ ਦੇ ਵਿੱਚ ਉਹ ਉਹਦੇ ਚ ਜੇਲ੍ਹ ਚ ਹੈ ਇਸ ਟਾਈਮ ਔਰ ਉਸ ਤੋਂ ਇਲਾਵਾ ਮਕਬੂਲਪੁਰਾ ਤੇ ਸੁਲਤਾਨਵਿੰਡ ਦੇ ਵਿੱਚ ਵੀ ਉਹਦੇ ਖਿਲਾਫ ਇੱਕ ਇੱਕ ਮਕਦਮਾ ਆਲਰੇਡੀ ਐਨਡੀਪੀਐਸ ਦਾ ਦਰਜ ਹੈ। ਔਰ ਇਹ ਜੇ ਅਸੀਂ ਦੇਖੀ ਚਾਹੀਏ ਤੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਕਮਿਸ਼ਨਰੇਟ ਦੇ ਵਿੱਚ ਇਹ ਪੰਜਵੀਂ ਡੈਮੋਲੇਸ਼ਨ ਹੈ। ਚਾਰ ਡੈਮੋਲੇਸ਼ਨਸ ਅਸੀਂ ਕਾਰਪੋਰੇਸ਼ਨ ਨੂੰ ਹੈਲਪ ਦਿੱਤੀ ਹੈ ਮਾਰਚ ਮਾਰਚ ਮਹੀਨੇ ਦੇ। ਔਰ ਜਿਹੜੀ ਕਾਰਗੁਜ਼ਾਰੀ ਜੇ ਅਪਾ ਮਾਰਚ ਦੀ ਦੇਖੀਏ ਸਾਰੇ ਮਹੀਨੇ ਦੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਤਾਂ ਐਨਡੀਪੀਐਸ ਐਕਟ ਦੇ ਤਹਿਤ 125 ਐਫਆਈਆਰਾਂ ਦਰਜ ਕੀਤੀਆਂ ਗਈਆਂ ਕਮਿਸ਼ਨ ਕਪੁਲਿਸ ਅਮਰਸਰ ਵੱਲੋਂ 237 ਡਰੱਗ ਸਮੱਗਲਰ ਤੇ ਪੈਡਲਰ ਫੜੇ ਗਏ ਹਿਰੋਇਨ ਦੀ ਰਿਕਵਰੀ 1 ਮਹੀਨੇ ਚ ਬੜੀ ਰਿਮਾਰਕੇਬਲ ਰਹੀ ਹੈ 36.36 ਕਿਲੋ ਹਿਰੋਇਨ ਫੜੀ ਗਈ ਹੈ ਓਪੀਐਮ ਜਿਹੜੀ ਅਫੀਮ ਹੈ ਉਹ 2.179 ਕਿਲੋ ਫੜੀ ਗਈ ਹੈ 5000 513 ਕੈਪਸੂਲ ਤੇ ਗੋਲੀਆਂ ਤੇ ਟੀਕੇ ਫੜੇ ਗਏ ਆ 1.5 ਲੱਖ ਡਰਗ ਮੰਨੀ ਫੜੀ ਗਈ ਹੈ। ਔਰ 18 ਜਿਹੜੇ ਆ ਵਾਹਨ ਉਹ ਐਨਡੀਪੀਐਸ ਦੇ ਤਹਿਤ ਵੰਡਾ ਦੇ ਜ਼ਬਤ ਕੀਤੇ ਗਏ ਆ। ਉਹਦੇ ਚ 5 ਫੋਰ व्हीਲਰ ਨੇ ਤੇ 13 ਟੂ व्हीਲਰਸ। ਔਰ ਅਗਰ ਵੱਡੀ ਮੱਛੀ ਦੀ ਗੱਲ ਕਰੀਏ ਮਾਰਚ ਮਾਰਚ ਮਹੀਨੇ ਦੇ ਵਿੱਚ ਜਿਹਨੂੰ ਅਸੀਂ 2 ਕਿਲੋ ਐਨਵਾਵ ਜਿਹੜੀ ਰਿਕਵਰੀ ਹੈ ਉੱਚ 9 ਗ੍ਰਿਫਤਾਰੀਆਂ ਹੋਈਆਂ ਜਿੱਚ ਅਮੋਲਕ ਸਿੰਘ ਤੇ ਉਹਦਾ ਬੇਟਾ ਬੜਾ ਖਿਆਤ ਜਿਹੜਾ ਨੋਟੋਰੀਅਸ ਡਰਗਸ ਮਗਲਰ ਔਰ ਇੱਕ ਤਰਮਿੰਦਰ ਜਿਹਤੋਂ 8 ਕਿਲੋ ਬਰਾਮਦ ਹੋਈ ਮਜੀਠਾ ਰੋਡ ਦੇ ਤਹਿਤ ਔਰ ਇਹ ਪੁਲਿਸ ਦੇ ਉੱਤੇ ਜਿਹੜੀ ਫਾਇਰਿੰਗ ਵਾਲੀ ਇਨਸੀਡੈਂਟਸ ਹੋਇਓ ਪੰਜ ਹੋਏ ਮਾਰਚ ਦੇ ਵਿੱਚ ਪੁਲਿਸ ਇਨਕਾਊਂਟਰਸ ਦੇ ਵਿੱਚ ਸੋ ਮੈਂ ਸਮਝਦਾ ਕਿ ਜਿਹੜੀ ਮਾਰਚ ਦਾ ਮਹੀਨਾ ਸਪੈਸ਼ਲ ਡਰਾਈਵ ਸੀਗੀ ਉਹਦੇ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਪਬਲਿਕ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਮੈਂ ਤੁਹਾਡ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਗੁਰੂ ਨਗਰੀ ਦੀ ਸਾਰੀ ਸੰਗਤ ਨੇ ਪਬਲਿਕ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੀਆਂ ਟਿਪਸ ਸਾਡੀ ਜਿਹੜੀ ਲੋਕਲ ਡਰੱਗ ਹੈਲਪਲਾਈਨ ਹੈ ਉਹਦੇ ਤੇ ਵੀ ਵਟਸਐਪ ਤੇ ਆ ਰਹੀਆਂ ਸੇ ਪੰਜਾਬ ਦੀ ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਜਾਂਦੀ ਉਸ ਤੇ ਤਾਂ ਆਹੀ ਰਹੀਆਂ ਤੇ ਉਹਦੇ ਨਾਲ ਸਾਨੂੰ ਬੜੀ ਅੱਛੀ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਮੈਂ ਆਸ ਹੈ ਮੈਨੂੰ ਪੂਰੀ ਕਿ ਇਸ April ਮਹੀਨੇ ਦੇ ਆਗਾਜ਼ ਦੇ ਵਿੱਚ ਜਿਵੇਂ ਆਪਾਂ ਡੈਮੋਲਿਸ਼ਨ ਤੋਂ ਸ਼ੁਰੂ ਕੀਤਾ ਇਹਦੇ ਚ ਵੀ ਇਸ ਜਿਹੜੀ ਡਰੱਗਸ ਦੇ ਅਗੇਂਸਟ ਡਰਾਈਵ ਹੈ ਉਹਦੇ ਚ ਇਸੇ